ਬਾਬਾ ਜੀ, ਕਿਵੇਂ ਹੋ?
ਬਸ ਜੀ, ਤੁਹਾਡੀਆਂ ਦੁਆਵਾਂ ਨੇ, ਤੁਹਾਡਾ ਪਿਆਰ ਹੈ, ਤੁਹਾਡਾ ਸਤਿਕਾਰ ਹੈ। ਮੈਨੂੰ ਕਹਿੰਦੇ ਨੇ ਆਵਾਜ਼ ਤੁਹਾਡੀ ਬੜੀ ਬੁਲੰਦ ਹੈ। ਮੈਂ ਕਿਹਾ ਤੁਹਾਡੀਆਂ ਅਸੀਸਾਂ ਨੇ। ਜੀ। ਅਸੀਂ ਇੱਥੇ ਖੜ੍ਹੇ ਆਂ ਜੀ ਘੋੜੇ ਦੇ ਕੋਲ। ਹਾਂ। ਤੇ ਉੱਥੋਂ ਮੈਨੂੰ ਘੋੜੇ ਦੀ ਗੱਲ ਯਾਦ ਆਈ।
ਹਾਂ ਜੀ।
ਇਹ ਲਾੜੇ ਨੂੰ ਘੋੜੇ ਤੇ ਕਿਉਂ ਬਿਠਾਂਦੇ ਨੇ ਭਲਾ?
ਕਿਉਂ ਬਿਠਾਉਂਦੇ ਆ ਜੀ?
ਉਹ ਇਸ ਕਰਕੇ ਕਿ ਹਾਲੇ ਵੀ ਮੌਕਾ ਹੈਗਾ ਈ, ਭੱਜ ਲੈ।
ਭੱਜ ਲੈ।
ਉਹ ਇੰਜ ਹੋਇਆ ਜੀ, ਲੁਧਿਆਣੇ ਸਟੇਸ਼ਨ ਤੇ ਨਾ, ਹਾਂ, ਇੱਕ ਟਾਂਗਾ ਸੀ। ਟਾਂਗਾ ਸੀ ਤੇ ਉਹ ਜਾ ਰਹੇ ਸੀ ਤੇ ਉਹ ਸਵਾਰੀਆਂ ਨੂੰ ਕਹਿ ਰਿਹਾ ਸੀ, "ਇੱਕ ਸਵਾਰੀ ਹੋਰ, ਇੱਕ ਸਵਾਰੀ ਹੋਰ।" ਉਹ ਟਾਂਗੇ ਤੇ ਜਦੋਂ ਪੂਰਾ ਹੋ ਗਿਆ ਨਾ ਤੇ ਉਹ ਟਾਂਗਾ ਤੁਰ ਪਿਆ। ਉਹ ਜੀ ਟਾਂਗਾ ਤੁਰਦਾ ਸੀ ਤੇ ਹਰ 10 ਮਿੰਟਾਂ ਪਿੱਛੋਂ ਰੁਕ ਜਾਂਦਾ ਸੀ। ਫਿਰ ਉਹ ਟਾਂਗੇ ਵਾਲਾ ਨਾ ਟਾਂਗੇ ਦੇ ਅੱਗੇ ਆ ਕੇ ਭੰਗੜਾ ਪਾਉਂਦਾ ਸੀ, ਫਿਰ ਉਹ ਚੱਲਦਾ ਸੀ। ਹਾਂ। ਫਿਰ 10 ਮਿੰਟ ਬਾਅਦ ਰੁਕ ਜਾਏ, ਫਿਰ ਉਹ ਭੰਗੜਾ ਪਾਏ। ਕਿਸੇ ਕਿਹਾ ਵੀ ਇਹ ਕੀ ਗੱਲ ਹੈ, ਅਸੀਂ ਤਾਂ ਲੇਟ ਹੋ ਰਹੇ ਹਾਂ ਸਟੇਸ਼ਨ ਤੋਂ। ਉਹ ਕਹਿੰਦਾ ਵੀ ਇਹ ਜਿਹੜੀ ਘੋੜੀ ਮੇਰੀ ਨਾ ਬਿਮਾਰ ਹੋ ਗਈ ਹੈ ਤੇ ਇਹ ਘੋੜੀ ਹੈਗੀ ਹੈ ਜਿਹੜੀ ਵਿਆਹ ਸ਼ਾਦੀਆਂ ਤੇ ਜਾਂਦੀ ਹੈ ਤੇ ਇਸ ਘੋੜੀ ਨੂੰ ਹਰ 10 ਮਿੰਟ ਪਿੱਛੋਂ ਭੰਗੜਾ ਵੇਖਣ ਦੀ ਆਦਤ ਹੈਗੀ ਹੈ। ਹੱਸਦੇ ਰਹੋ, ਹਸਾਂਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ, ਜ਼ਿੰਦਗੀ ਜ਼ਿੰਦਾਬਾਦ।
ਹਾਂ, ਮੌਕੇ ਤੇ ਹੀ ਟੋਟਕਾ ਜੋੜ ਦਿੰਦੇ ਹੋ, ਕਮਾਲ ਆ ਗੱਲ।
ਹਾਂ ਜੀ।
ਮੌਕੇ ਪੈਰ ਤੇ ਕਰੰਟ ਦਿਖਾ ਦਿੰਦੇ ਹੋ ਪੈਂਤਰਾ।
ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ, ਮਿਹਰਬਾਨੀ।
ਧੰਨਵਾਦ ਜੀ।